ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਜੇ? ਕੀ ਹਾਲ ਚਾਲ ਜੇ?
ਸਭ ਠੀਕ ਠਾਕ ਜੀ।
ਤੇ ਇਹ ਜੀ ਤੁਸੀਂ ਪਿਛਲਾ ਵਲੌਗ ਵੇਖਿਆ ਰਾਜਸਥਾਨ ਦਾ, ਵੀ ਅਸੀਂ ਸਲਾਹ ਕਰਨ ਡੇ ਵੀ ਰਾਜਸਥਾਨ ਜਾਣਾ ਇੱਕ ਵਿਆਹ ਵਾ ਨੂੰ, ਤੇ ਅਸੀਂ ਸਾਰਿਆਂ ਨੇ ਜਾਣਾ।
ਨਾਲੇ ਅਸੀਂ ਕਿਹਾ ਘੁੰਮ ਕੇ ਆਵਾਂਗੇ।
ਹੁਣ ਸੜਕ ਸਾਫ਼ ਹੀ ਹੈ। ਤੇ ਅਸੀਂ ਆਖਿਆ ਵੀ ਚਲੋ ਨਾਲੇ ਵਿਆਹ ਵੇਖ ਕੇ ਆਵਾਂਗੇ, ਨਾਲੇ ਘੁੰਮ ਕੇ ਆਵਾਂਗੇ। ਤੇ ਜੀ ਮੰਮੀ ਨੇ ਆਉਂਦਿਆਂ ਹੀ, ਮੰਮੀ
ਜਾਣਾ ਮੈਂ।
ਨਹੀਂ, ਮੰਮੀ ਤੂੰ ਆਉਂਦਿਆਂ ਪੁੱਛਿਆ ਨਾ ਮਨਜੀਤ ਨੂੰ ਕਿ ਭੂਆ ਤੂੰ ਫੋਨ ਲਾਇਆ?
ਨਹੀਂ ਨਹੀਂ, ਤੂੰ
ਮੈਂ ਵੀ ਫੋਨ ਲਾਇਆ ਸੀ, ਵੀਡੀਓ ਕਾਲ ਲਾਈ ਸੀ।
ਭੂਆ ਨੇ ਫੋਨ ਲਾਇਆ।
ਹਾਂ, ਤੇ ਇਹਨੇ ਵੀ ਪੁੱਛਿਆ,
ਹਾਂ,
ਆਂਦੀ ਵੀ ਮੈਂ ਨਹੀਂ ਜਾਣਾ।
ਇਹਨੇ ਵੀ ਆਣ ਕੇ ਆਖਿਆ ਤੇ ਇਹਨੇ ਆਖਿਆ ਵੀ ਮੈਂ ਨਹੀਂ ਜਾਣਾ।
ਆਂਦੀ ਵੀ ਮੈਂ ਨਹੀਂ ਜਾਣਾ।
ਮੈਨੂੰ ਇਹ ਥੋੜੀ ਪਤਾ ਸੀ ਤੁਸੀਂ ਕਿੱਥੇ ਕਿੱਥੇ ਘੁੰਮਣਾ।
ਲੈ ਹੁਣ ਜਿੱਥੇ ਮਰਜ਼ੀ ਘੁੰਮੀਏ, ਜਦੋਂ ਜੇ ਘਰੋਂ ਜਾਣਾ ਹੀ ਆ।
ਜਦੋਂ ਘਰੋਂ ਹੀ ਚੱਲ ਗਏ, ਰਾਜਸਥਾਨ ਹੀ ਚੱਲ ਗਏ।
ਹਾਂ,
ਉਹਨੇ ਉਦਾਂ ਨਹੀਂ ਜਾਣਾ ਘੁੰਮਣ।
ਨਹੀਂ, ਮੈਨੂੰ ਹੀ ਕਿ ਦੋ ਕੁ ਦਿਨ ਲਾਉਣੇ ਆ ਤੁਸੀਂ ਤੇ ਫਿਰ ਮੈਂ ਹੋ
ਨਹੀਂ ਨਹੀਂ, ਦੋ ਨਹੀਂ ਲੱਗਣੇ,
ਨਹੀਂ, ਹਫਤਾ ਲੱਗ
ਜਾਣਾ।
ਹਫਤਾ ਮਜੇ ਨਾਲ।
ਜਾਣਾ ਫਿਰ ਸਾਰਾ ਘੁੰਮ ਕੇ।
ਓ ਹਾਏ,
ਹਾਂ,
ਨਹੀਂ
ਚੱਲ ਡੈਡੀ ਇਹਦੇ ਘਰ, ਮੈਂ ਕਿਹਾ ਚੱਲ ਤੂੰ ਘਰ ਰਹੀ ਹੈ ਨਾ ਵੀ
ਹੂੰ
ਹਾਂ, ਆਪਾਂ ਜੇ ਥੋੜੀ ਮਤਲਬ ਨਹੀਂ ਮਨ ਕਰਦਾ ਤੇ ਜ਼ਬਰਦਸਤੀ।
ਅਸੀਂ ਨਾਲੇ ਘੁੰਮ ਨਹੀਂ ਨਹੀਂ ਜੇ ਬਦੋ ਬਦੀ ਥੋੜੇ ਖਾਣਾ।
ਮੈਂ ਵੀ ਭੂਆ, ਮੈਂ ਵੀ
ਨਹੀਂ, ਹੁਣ ਥੋੜੀ ਏਦਾਂ ਥੋੜੀ ਹੁੰਦਾ। ਇੱਕ ਦੋ ਦਿਨ ਦਾ ਹੁੰਦਾ, ਮੈਂ ਸਾਰ ਲੈਣਾ ਸੀ, ਏਦਾਂ ਤੇ ਮੈਨੂੰ ਜਾਣਾ ਪੈਣਾ ਹੁਣ।
ਨਹੀਂ
ਨਹੀਂ, ਇਹਨੇ ਆਖਿਆ ਵੀ ਮੇਰਾ ਸਿਹਤ ਨਹੀਂ ਠੀਕ ਠੀਕ
ਪੈਂਦੇ ਹੀ ਇਹਨੇ ਇਹ ਗੱਲ ਕਹੀ।
ਨਹੀਂ, ਆਂਦੀ ਮੈਂ ਨਹੀਂ ਜਾ ਸਕਦੀ ਵੀ ਹਜ਼ੂਰ ਸਾਹਿਬ ਗਈ ਤੇ ਮੇਰੇ ਕੋਲ ਨਹੀਂ ਸਫ਼ਰ ਹੁੰਦਾ,
ਹਾਂ, ਆਂਦੀ ਮੇਰੇ ਤੋਂ ਸਫ਼ਰ ਨਹੀਂ ਹੁੰਦਾ
ਹਾਂ
ਮੈਨੂੰ ਘੁੱਟਣ ਜੀ ਹੁੰਦੀ ਆ ਟ੍ਰੇਨ 'ਚ।
ਤੇ ਤੁਸੀਂ ਜਾਓ, ਮੈਂ ਨਹੀਂ ਗਾ ਜਾਣਾ। ਤੇ 2 ਮਿੰਟ ਕੱਟ ਲਾ ਫੋਨ, ਤੇ ਹੁਣ ਮਸਲਾ ਇਹ ਕਲੀਅਰ ਕਰ ਲਈਏ ਆਪਾਂ।
ਹਾਂ, ਨਹੀਂ ਕੋਈ ਨਹੀਂ, ਇਹਨੂੰ
ਨਹੀਂ ਜਾਣਾ।
ਨਹੀਂ ਇਧਰ 5 ਤੋਂ 6 ਘੰਟੇ ਲੱਗਣੇ ਟ੍ਰੇਨ ਤੇ,
ਬਤਾਲੇ ਚੱਲ 4 ਦਿਨ ਛੱਡ ਜੀ। ਹਾਂ, ਤੇ ਪਹਿਲੋਂ ਤੇ ਦੋ ਤਿੰਨ ਇੱਥੋਂ ਚੰਡੀਗੜ੍ਹ ਦੇ ਲੱਗਣ।
2-2.5 ਘੰਟੇ ਆਪਾਂ ਨੂੰ ਚੰਡੀਗੜ੍ਹ ਦੇ ਲੱਗਣੇ ਆ, ਤੇ ਉਸ ਤੋਂ ਬਾਅਦ ਅੱਗੇ 5 ਤੋਂ 6 ਘੰਟੇ, ਮਤਲਬ ਸਿੱਧਾ ਪੱਧਰੀ ਗੱਲ ਵੀ ਇੱਕ ਦਿਨ ਪੂਰਾ।
ਹਾਂ, ਪੂਰੇ ਦਿਨ ਦਾ ਸਫ਼ਰ ਹੈਗਾ।
ਸਾਰਿਆਂ ਨੇ ਜਾਣਾ ਨਾ, ਫਿਰ ਤੇ ਮੇਰੀ ਕੇਅਰ ਕਰ ਹੀ ਲੈਣੀ ਸਾਰਿਆਂ ਨੇ।
ਸਾਰੇ ਲੈ
ਹੁਣ ਮੈਂ ਚੱਲ ਜਾਣਾ ਵਾ।
ਨਹੀਂ ਭਾਊ, ਅਸੀਂ ਤਾਂ ਐਵੇਂ।
ਨਹੀਂ ਭਾਊ, ਹੁਣ ਤੂੰ ਆਪਣੇ ਮੂੰਹੋਂ ਤਿੰਨ ਜਾਣਿਆਂ ਨੂੰ ਨਾ ਕੀਤੀ, ਮੈਨੂੰ ਕੀਤੀ, ਮੰਮੀ ਨੂੰ ਕੀਤੀ,
ਮੈਨੂੰ ਥੋੜੀ ਪਤਾ ਦੱਸਿਆ ਸੀ ਕਿ ਅਸੀਂ ਘੁੰਮਣਾ ਵੀ ਉੱਥੇ, ਅਸੀਂ ਜ਼ਿਆਦੇ ਦਿਨ ਲੱਗ ਜਾਣੇ ਆ।
ਤੇ ਲੈ ਹੁਣ
ਨਹੀਂ ਨਹੀਂ,
ਨਹੀਂ। ਹੁਣ ਵੇਖ ਮੇਰੀ ਇੱਕ ਗੱਲ ਸੁਣ, ਤੂੰ ਸਿਆਣੀ ਆ, ਜਦੋਂ ਘਰੋਂ ਆਪਾਂ ਰਾਜਸਥਾਨ
ਮੈਂ
ਨਹੀਂ, ਘੁੰਮਣਾ ਹੋਵੇ, ਜੋ ਮਰਜ਼ੀ ਕਰਨਾ ਹੋਵੇ, ਪਰ ਜਦੋਂ ਤੇਰੀ ਸਿਹਤ ਨਹੀਂ ਠੀਕ ਰਹਿੰਦੀ ਤੇ ਫੇਰ ਕਿੱਦਾਂ ਹੈ ਨਾ।
ਚੱਲੇ ਆ ਆਪਾਂ,
ਨਹੀਂ, ਤੁਸੀਂ ਸਾਰੇ ਜਾਣਿਆਂ ਨੇ ਧਿਆਨ ਰੱਖ ਲੈਣਾ ਮੇਰੇ ਆਪੇ।
ਅੰਨ ਧਿਆਨ ਰੱਖਿਆ ਸਾਡਾ ਕੀ ਕਰੂਗਾ?
ਤੁਹਾਡੇ ਹੁੰਦਿਆਂ ਨਹੀਂ ਫਿਕਰ ਕਰਨੀ,
ਹੈ।
ਹੈਂ
ਆਹੋ,
ਤੁਹਾਡੇ ਹੁੰਦਿਆਂ ਫਿਕਰ ਨਹੀਂ ਕਰਨਾ।
ਆਹੋ, ਨਾਲੇ ਨੌ ਧੀ ਦੀ ਗੱਲ ਮੰਨੀ ਦੀ ਹੈ। ਤੂੰ ਆਪੇ ਆਖਿਆ ਵੀ ਮੈਂ ਨਹੀਂ ਜਾ ਸਕਦੀ ਤੇ ਹੁਣ ਆਈ ਹੈ ਤੇ
ਸਹੀ ਗੱਲ।
ਨਹੀਂ,
ਉਹ
ਹੁਣ ਕੀ ਕਹੀਏ ਆਪਾਂ ਜ਼ਬਰਦਸਤੀ?
ਜ਼ਿਆਦਾ ਦਿਨ ਨਹੀਂ ਨਾ ਸਰਨਾ ਮੇਰਾ।
ਪਤਾ ਕੀ ਹੋਇਆ, ਇੱਕ ਤਾਂ ਨਾ ਪੈਰ ਤੇ ਕੁਹਾੜੀ, ਤੂੰ ਕੁਹਾੜੀ ਤੇ ਪੈਰ ਮਾਰਿਆ ਵਾ ਆਪ।
ਹੂੰ। ਇਹਨੇ ਆਪੇ
ਮੈਂ ਆਪੇ ਤਿਆਰ ਹੋ ਜਾਣਾ ਵਾ
ਨਾ ਹੀ ਟਿਕਟਾਂ ਨਾ
ਜਦੋਂ ਅਸੀਂ ਟਿਕਟ ਨਾ, ਜਦੋਂ ਅਸੀਂ ਟਿਕਟ ਹੀ ਨਹੀਂ ਕਰਾਉਣੀ ਭੂਆ,
ਸਾਰਿਆਂ ਨੂੰ ਪਹਿਲਾਂ ਹੀ।
ਆਹੋ,
ਕਰਾਵਾਂਗੇ ਤੇ ਫੇਰ
ਅਸੀਂ ਜਦੋਂ ਟਿਕਟ ਹੀ ਨਹੀਂ ਕਰਾਵਾਂਗੇ ਤੂੰ ਕਿੱਦਾਂ ਤਿਆਰ ਹੋ ਜੇ?
ਮੈਂ ਰੋ ਪੈਣਾ,
ਆਪਾਂ ਟੀਟੀ ਨੂੰ ਕਹਿਣਾ ਜਿੱਦ ਕਰਦੀ।
ਹੈਂ
ਮੈਂ ਰੋ ਪੈਣਾ।
ਨਾ।
ਨਹੀਂ, ਏਦਾਂ ਥੋੜੀ ਚੱਲਦਾ ਹੁੰਦਾ।
ਨਹੀਂ, ਤੈਨੂੰ ਪਹਿਲਾਂ ਬਤਾਲੇ ਛੱਡ ਆਉਣਾ ਤੇ ਤੂੰ
ਤੁਸੀਂ ਹੁਣ ਇੰਨਾ ਨਾ ਕਰੀ ਜਾਓ, ਮੈਂ ਸੱਚੀ ਰੋ ਪੈਣਾ ਵਾ।
ਰੋ ਪੈਣਾ ਹੀ ਉਹਨੇ, ਉਹਨਾਂ ਨੇ ਹੁਣੇ ਰੋ ਪੈਣਾ ਹੀ ਉਹਨੇ
ਹੈਂ
ਨਹੀਂ,
ਹੁਣੇ।
ਨਹੀਂ,
ਤੂੰ ਇਹਨੂੰ ਪਹਿਲਾਂ ਬਤਾਲੇ ਛੱਡ ਆਉਣਾ, ਫੇਰ ਤੂੰ ਕਿੱਥੇ, ਤੈਨੂੰ ਰੋਣ ਥੋੜੀ ਆਉਣਾ ਏਦਾਂ।
ਮੈਂ ਜਾਣਾ ਵਾ।
ਜ਼ਿਆਦੇ ਦਿਨ ਵਾ।
ਨਹੀਂ, ਚਾਰ, ਇਹ ਦੇਖ, ਅਸੀਂ ਮੰਨ ਲਾ ਵੀ ਸ਼ਗਨ ਤੋਂ ਇੱਕ ਦਿਨ ਪਹਿਲਾਂ ਜਾਣਾ
ਹਫਤਾ ਹੈਗਾ।
ਹਾਂ।
ਤੇ ਬਰਾਤ ਤੋਂ 2 ਦਿਨ ਬਾਅਦ ਚ ਆ ਜਾਣਾ। ਔਰ ਰੋਂਡਾ ਵੀ ਸੱਚੀ ਸੱਚੀ ਰੋਂਡਾ ਵੀ ਮਾਂ, ਸੱਚੀ ਰੋਂਡਾ ਵੀ ਆ।
ਸੱਚੀ ਰੋਪੀ।
ਯਾਰ ਇਹਨੇ ਆਪੇ ਆਪੇ ਮਨਾ ਕਰ ਦਿੱਤਾ ਜੀ ਵੀ ਮੈਂ ਨਹੀਂ ਜਾਣਾ।
ਮਨਾ ਤੈਨੂੰ ਕੀਤਾ ਨਾ ਪਹਿਲੋਂ।
ਸਭ ਤੋਂ ਪਹਿਲਾਂ ਮਨਾ ਕੀਤਾ, ਸਾਡੀ ਭੂਆ ਨੇ ਫੋਨ ਲਾਇਆ ਬੜੇ ਚਾਅ ਨਾਲ ਵੀ ਆਪਾਂ ਰਾਜਸਥਾਨ ਵਿਆਹ ਜਾਣਾ ਵਾ, ਤੇ ਇਹ ਕਹਿੰਦੀ ਵੀ ਨਹੀਂ, ਮੈਂ ਨਹੀਂ ਜਾਣਾ, ਤੁਸੀਂ ਜਾਓ।
ਮੈਂ ਵੀ ਵੇਖਣਾ।
ਫੇਰ ਘਰੇ ਆ ਕੇ ਮੰਮੀ ਨੇ ਪੁੱਛਿਆ ਵੀ ਆਪਾਂ ਏਦਾਂ ਰਾਜਸਥਾਨ ਜਾਣਾ ਵਾ ਤੇ ਨਾਲੇ ਵਿਆਹ ਨਾਲੇ।
ਮੈਨੂੰ ਨਹੀਂ ਪਤਾ ਇਹ ਸਾਰਿਆਂ ਨੇ ਜਾਣਾ।
ਇਹਦਾ ਰਾਦਾ ਮਜ਼ਾਕ ਕਰਦੇ ਮੈਨੂੰ, ਇਹਨੇ ਮਜ਼ਾਕ ਚ ਲੈ ਲਿਆ।
ਨਹੀਂ, ਪਰ ਜਦੋਂ ਮੰਮੀ ਨੇ ਆ ਕੇ ਪੁੱਛਿਆ, ਉਹ ਸੱਚੀ
ਤੇਰੇ ਵਾਰੀ ਜ਼ਿਆਦਾ ਤੈਨੂੰ ਜ਼ਿਆਦਾ ਆਖਣ ਡਈ ਵੀ ਨਹੀਂ ਨਹੀਂ, ਮੇਰੇ ਕੋਲ ਨਹੀਂ ਸਫ਼ਰ ਹੁੰਦਾ, ਮੇਰੇ ਕੋਲ ਨੀ ਸਫ਼ਰ ਹੁੰਦਾ ਆਂਦੀ।
ਮੈਨੂੰ ਵੀ ਆਂਦੀ ਵੀ ਨਹੀਂ ਨਹੀਂ, ਮੈਂ ਨਹੀਂ ਜਾਣਾ, ਮੇਰੇ ਤੋਂ ਨਹੀਂ ਸਫ਼ਰ ਹੁੰਦਾ। ਤੇ ਫਿਰ ਬਾਅਦ ਵਿੱਚ ਜਦੋਂ ਮੈਂ ਦੱਸਿਆ ਵੀ ਆਪਾਂ ਏਦਾਂ ਏਦਾਂ ਘੁੰਮਣਾ ਵਾ।
ਨਹੀਂ, ਤੁਸੀਂ ਜ਼ਿਆਦੇ ਦਿਨ ਲਾਉਣੇ, ਮੈਂ ਤਾਂ ਜਾਣਾ ਵਾ।
ਜੇ ਭਲਾ ਬਾਈ ਚਾਂਸ ਅਸੀਂ ਆਸਟ੍ਰੇਲੀਆ ਚਲ ਜਾਈਏ, ਮੈਂ ਤੇ ਵਿਨੋਦ ਸਰਬ ਕੋ, ਫੇਰ ਵੀ ਤਾਂ ਅਸੀਂ 5-6 ਮਹੀਨੇ ਲਾ ਕੇ ਆਉਣਾ ਘੁੰਮਣ ਜਾਣ ਮਤਲਬ, ਤੇ ਫੇਰ ਕਿੱਦਾਂ ਸਰੂ?
ਹੈਂ? ਫਿਰ
ਫੇਰ ਗਿੰਦੂ ਦੀ ਤੇ ਡੈਡੀ ਦੀ ਰੋਟੀ ਵੀ ਤੇ ਤੈਨੂੰ ਪਕਾਉਣੀ ਪੈਣੀ
ਆਏ।
ਹੈ।
ਸੋਚ।
ਉਹ ਫਿਰ ਥੋੜਾ ਕੁ ਸਮਝ ਦਿਮਾਗ ਨੂੰ, ਦਿਲ ਨੂੰ ਸਮਝਾ ਲਾਂਗੇ ਨਾ।
ਲੈ ਹੁਣ ਥੋੜਾ ਥੋੜਾ ਰਹਿਣ ਦੀ ਜਾਚ ਸਿੱਖ ਵੀ ਜ਼ਿਆਦਾ ਚਿਰ ਵੀ ਰਹਿ ਸਕੇਂਗੀ।
ਸਮਝਾਉਂਗੀ ਦਿਮਾਗ ਨੂੰ।
ਨਹੀਂ ਨਹੀਂ, ਇਦਾਂ ਥੋੜੀ ਹੁੰਦਾ ਹੁਣ ਲੈ।
ਏਦਾਂ ਨਹੀਂ, ਰਾਜਸਥਾਨ ਜਾ ਸਕਦੀ ਹੈ ਨਾ।
ਇੱਥੇ ਤੇ ਹੁਣ ਸਾ
ਹਨਾ ਮਨਜੀਤ, ਕਿ ਰਾਜਸਥਾਨ ਮੈਂ ਜਾ ਸਕਦੀ ਆ।
ਹੈਂ? ਓਹੋ, ਆ ਤੇ ਕੰਮ ਖਰਾਬ ਹੋ ਗਿਆ।
ਕੰਮ ਹੀ ਖਰਾਬ ਹੋ ਗਿਆ ਭਰਾਓ, ਹੁਣ ਕੀ ਕਰੀਏ?
ਹੁਣ ਸੱਚੀ ਗੱਲ ਦੱਸੀ, ਅਸੀਂ ਤਾਂ ਨਾ ਨਾ, ਹੁਣ
ਨਾ ਹੀ ਕਹਿ ਹੀ ਸਕਦੇ ਆ ਵੀ ਇਹਦੀ ਸਿਹਤ ਖਰਾਬ ਹੁੰਦੀ ਆ ਸਫ਼ਰ 'ਚ।
ਤੇ ਅਸੀਂ ਟਿਕਟਾਂ ਵਾਲਿਆਂ ਨੂੰ ਫੋਨ ਵੀ ਲਾਤਾ ਵੀ ਇੰਨੀਆਂ ਟਿਕਟਾਂ,
ਆਹੋ, ਉੱਥੇ ਤਦੇ ਇਹਨੂੰ ਉਹ ਵੇਲੇ ਪੁੱਛਿਆ।
ਸਪੈਸ਼ਲ ਫੋਨ ਲਾਇਆ। ਫੇਰ ਘਰੇ ਆ ਕੇ ਦੋ ਆ।
ਆਹ ਤੇ ਜ਼ਿਆਦਾ ਗੱਲ।
ਰੋਪੀ ਆ, ਉਹ ਸੱਚੀ ਰੋਪੀ ਆ ਭਰਾ।
ਨਾ ਵੇ ਨਾ ਰਵਾਓ।
ਨਹੀਂ ਨਹੀਂ, ਇਹ ਜੀ ਅਸੀਂ ਮਜ਼ਾਕ ਕਰਨ ਡੇ ਆ।
ਨਹੀਂ ਨਹੀਂ ਬੁੱਗਿਆ, ਲੈ ਕੇ ਜਾਣਾ ਵਾ।
ਲੈ ਕੇ ਜਾਣਾ ਵਾ, ਲੈ ਕੇ ਜਾਣਾ, ਅਸੀਂ ਖੜਾਂਗੇ ਨਾਲ।
ਹਾਏ ਰੋ ਪਿਆ ਕਾਕਾ।
ਅਸੀਂ ਤਾਂ ਹੱਸਣ ਡਏ ਸੀ।
ਨਹੀਂ ਨਹੀਂ, ਉਹ ਰੋ ਪਿਆ। ਤੈਨੂੰ ਛੱਡ ਕੇ ਜਾਵਾਂਗੇ।
ਵੀਰੇ, ਮੇਰੀ ਭਾਬੀ ਨੂੰ ਚੁੱਪ ਕਰਾਓ।
ਓਹੋ ਓਹੋ, ਆ ਤੇ ਚੱਕਰ ਹੀ ਪੈ ਗਿਆ। ਅਸੀਂ ਹੱਸਣ ਡੇ ਤੇ ਸੱਚੀ ਰੋਪੀ, ਸੀਰੀਅਸ ਲੈ ਗਈ ਕੁੜੀ।
ਸੀਰੀਅਸ ਲੈ ਗਈ। ਆਏ ਆਏ ਨਾ।
ਵੇਖ ਲਓ, ਉਹਨੂੰ ਪਤਾ ਵੀ ਲੱਗਣ ਡਿਆ ਵੀ ਹਾਂ ਮੇਰੇ ਨਾਲ ਮਜ਼ਾਕ ਕਰਦੀ, ਪਰ ਫਿਰ ਵੀ ਟੈਨਸ਼ਨ ਲੈ ਗਈ। ਤੈਨੂੰ ਲੱਗਦਾ ਵਾ ਤੈਨੂੰ ਛੱਡੇ ਬਿਨਾਂ ਇਹ ਮਾਤਾ ਜਾਊਗੀ?
ਕਦੀ ਵੀ ਨਹੀਂ।
ਕਦੀ ਵੀ ਨਹੀਂ ਜਾਣਾ।
ਨਾਲੇ ਵਿਨੋਦ ਨੇ ਤੇਰੇ ਨਾਲ ਤੇ ਘੁੰਮਣਾ ਉੱਥੇ।
ਉੱਥੇ ਘੁੰਮਣ ਹੀ ਤੇ ਜਾਣਾ ਆਪਾਂ ਸਪੈਸ਼ਲ।
ਤੇਰਾ ਹੀ ਤੇ ਅਗਲੇ ਨੇ ਪਹਿਲਾਂ ਨਾਂ ਲਿਆ ਵੀ ਨਾਲੇ ਮਨਜੀਤ ਕਿਤੇ ਘੁੰਮੀ ਨੀ।
ਆ ਸਾਗਰ ਤੈਨੂੰ ਸ਼ੀਸ਼ੇ 'ਚ ਵੇਖਣ ਡਈ ਉਧਰੋਂ ਦੀ ਵੇ ਪਿੱਛੇ।
ਆਹੋ ਵੀ ਨਾਲੇ ਪਹਿਲੀਆਂ ਚ ਨਾਂ ਲਿਆ ਵੀ ਹਾਂ ਚੱਲ ਅਸੀਂ ਵੀ ਘੁੰਮ ਆਵਾਂਗੇ ਇਸੇ ਬਹਾਨੇ ਵੀ ਜਾ ਨਹੀਂ ਹੋਇਆ, ਕਿਉਂ ਵੀ ਸਾਡੇ ਕੋ ਭੂਆ ਹੁਣ।
ਆਹੋ।
ਉਹਦੀ ਮੰਮੀ ਨੇ ਟੈਨਸ਼ਨ ਲੈ ਲੈਣੀ ਹੋਈ।
ਨਹੀਂ ਨਹੀਂ ਮੰਮੀ, ਟੈਨਸ਼ਨ ਨਹੀਂ ਲੈਣੀ, ਅਸੀਂ ਮਜ਼ਾਕ ਕਰਨ ਡਏ ਆ। ਅਸੀਂ ਲੈ ਕੇ ਜਾਣਾ ਵਾ ਤੇ ਜਾਣਾ ਛੇਤੀ ਆ, ਤੇ ਰਾਜਸਥਾਨ ਅਸੀਂ ਘੁੰਮਾਂਗੇ ਫਿਰ 5-6 ਦਿਨ, ਨਾਲੇ ਵਿਆਹ ਵੇਖਾਂਗੇ,
ਮਜ਼ਾਕ 'ਚ ਵਾ। ਫਿਰ ਤੁਹਾਨੂੰ ਵੀਡੀਓ ਪਾਵਾਂ।
ਬਰੂਨੋ ਨੂੰ ਤੁਹਾਨੂੰ ਸਾਹਮਣਾ ਪੈਣਾ।
ਨਾਲੇ ਤੁਹਾਨੂੰ ਵਿਖਾਵਾਂਗੇ, ਤੇ ਬਰੂਨੋ ਫੇਰ ਤੁਹਾਡੇ ਕੋਲ ਆਊਗਾ 5-6 ਦਿਨ। ਸੋ ਹੁਣ ਹੈਪੀ ਹੋ?
ਹੁਣ ਮਨਜੀਤ ਖੁਸ਼ ਹੋਈ ਹੈ, ਹੈਪੀ ਆ।
ਕਹਿ ਸਾਰਿਆਂ ਨੂੰ ਵੀ ਨਹੀਂ ਨਹੀਂ, ਮੈਂ ਵੀ ਜਾਣਾ।
ਮੈਂ ਜਾਣਾ,
ਪਰ ਸੱਚ ਮੰਮੀ।
ਮੈਂ ਜਾਣਾ।
ਮੈਂ ਸੂਟ ਵੀ ਲੈਣਾ ਗਿਆ।
ਸੂਟ ਗਿਣਨ ਲੱਗੇ ਭਾਜੀ ਅੱਜ।
ਹਾਏ ਯਾਰ,
ਓਏ,
ਗਿਣਨ ਤੇ ਡਈ ਵਿਚਾਰੀ ਉਂਗਲਾਂ।
ਸੂਟ ਤਾਂ ਡੈ ਪਈ ਸੀ ਗਿਣਨ ਉਂਗਲਾਂ ਤੇ।
ਅੱਜ ਬਾਬੇ ਬਕਾਲੇ ਜਾਣਾ ਜਾਂਦੇ ਆ ਹਨਾ ਮਨਜੀਤ?
ਚਲੋ ਜੀ,
ਜਾ ਵੇ ਰਹਿਣ ਦੇ, ਜਾ
ਆ ਤਾਂ ਜ਼ਿਆਦਾ ਹੀ
ਜਿਆਦੀ ਤਗੜੀ ਚੀਜ਼ ਹੋ ਗਈ।
ਰਹਿਣ ਦੇ,
ਜ਼ਿਆਦਾ ਹੀ ਸੀਰੀਅਸ ਲੈ
ਚਲੋ ਜੀ,
ਛੁੱਟੀ ਲੈਣੀ ਆ ਵਾ।
ਲਿਆ ਇਹਨੇ।
ਓਏ ਚੱਲ ਚੱਲ, ਉੱਥੇ ਫਰੂਟੀ ਲੈ ਕੇ ਦੇਣੇ, ਚੁੱਪ ਕਰ ਜਾ।
ਨਾ ਵੇ ਬਸ ਕਰ।
ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ORS ਦੀ ਫਰੂਟੀ ਲੈ ਦੇ।
ਓਹੋ ਮਨਜੀਤ ਕੌਰ
ਪਲਕ ਦੀ ਮੰਮੀ ਦੋ ਤੇ ਚਾਰ ਦਿੱਤੇ, ਚਾਰ, ਚਾਰ ਤੇ ਚਾਰ ਅਸੀਂ ਅੱਠ, ਅੱਠ।
ਨਹੀਂ। ਅੱਛਾ ਤੂੰ ਮਨਜੀਤ ਇਸ ਚੀਜ਼ ਦਾ ਕਰਕੇ ਨਾ ਕਰਤਾ ਵੀ ਸ਼ਾਇਦ ਇਹਨਾਂ ਨੇ ਇੱਕੋ ਦਿਨ ਚ ਮੁੜਨਾ ਵਾ। ਇਹਨੂੰ ਇਹ ਹੀ ਨਹੀਂ ਪਤਾ ਵੀ ਰਾਜਸਥਾਨ ਹੈ ਕਿੱਥੇ ਆ। ਉਹ ਤਾਂ ਇਹ ਚੀਜ਼ 'ਚ ਰਹਿ ਗਈ ਵੀ ਸ਼ਾਇਦ ਇਹਨਾਂ ਇੱਕੋ ਦਿਨ 'ਚ, ਇੱਕ ਜਾਂ ਦੋ ਦਿਨ 'ਚ ਵਿਆਹ ਵੇਖ ਕੇ ਆ ਜਾਣਾ ਉੱਥੋਂ।
ਆ ਜਾਣਾ ਵਾਪਸ।
ਤੇ ਇੱਕ ਇਹ ਸਮਝੀ ਨਾ ਵੀ ਜਾਣਾ ਆਪਾਂ ਗੱਡੀ ਤੇ ਆ, ਜਾਣਾ ਤੇ ਬਾਈ ਰੋਡ ਵਾ।
ਨਹੀਂ
ਇਹਨੂੰ ਇਹ ਲੱਗਾ, ਨਹੀਂ ਨਹੀਂ, ਮਤਲਬ ਇਹਨੂੰ ਇਹ ਲੱਗਾ ਟ੍ਰੇਨ ਤੇ ਜਾਣਾ ਵਾ, ਇੱਕ ਦਿਨ ਦਾ ਸਫ਼ਰ ਜਾਣ, ਇੱਕ ਦਿਨ ਦਾ
ਨਹੀਂ, ਬਾਏ ਰੋਡ ਨਹੀਂ।
ਆ ਜਾਣਾ ਵਾ।
ਆਉਣ, ਤੇ 4 ਤੋਂ 5 ਦਿਨ ਦਾ ਸਫ਼ਰ ਉੱਥੇ, ਮਤਲਬ ਇੱਕ ਵੀਕ ਬੰਨੇ। ਠੀਕ ਆ,
ਜ਼ਿਆਦਾ ਤੇ ਨਾ ਮਾਤਾ ਮੈਂ ਜਾਣਾ।
ਚੱਲ ਕੋਈ ਨਹੀਂ, ਕੋਈ ਨਹੀਂ, ਚੱਲ ਜਾਂਗੇ।
ਚੱਲ ਟੈਨਸ਼ਨ ਨਾ ਲੈ, ਲਾ
ਤੇ ਸੂਟ ਤੇ ਹੈਗੇ ਹੀ ਆ, ਦੋ ਲੈ ਲਾਂਗੇ ਹਨਾ।
ਲਾ ਦੇ ਲਾ ਦੇ।
ਸੂਟ ਹੈਗੇ, ਸੂਟ ਤੇ ਨਹੀਂ ਲੈਣੇ?
ਸੂਟ ਹੈਗੇ ਆ, ਦੋ ਕੁ ਲੈ ਲਾਂਗੇ।
ਦੋਵੇਂ ਬੰਨੀ ਵਰੀ ਜਾਂਦੀ ਮਾਂ ਹੈ। ਸੂਟ ਵੀ ਲੈ ਲਾਂਗੇ, ਜਾਣਾ ਵੀ ਆ।
ਨਹੀਂ, ਹੈਗੇ ਵੀ ਆ ਸੂਟ।
ਨਹੀਂ ਆਂਦੀ ਹੈਗੇ ਆ, ਬਸ ਦੋ ਕੀ ਲੈਣੇ, ਜ਼ਿਆਦੇ ਨਹੀਂ।
ਹੈਗੇ ਵੀ ਆ।
ਓਹੋ ਆ ਵਿਆਹ ਬੜੇ ਆ ਜੀ ਐਰਕੀ, ਵਿਆਹ ਬੜੇ ਨਾਨਕਿਆਂ ਚ ਵੀ ਤੇ ਦਾਦਕਿਆਂ ਚ ਵੀ।
ਸੂਟ ਤੇ ਓਦਾਂ ਬਣਾਉਣੇ, ਘਰਾਂ ਦੇ ਵਿਆਹ ਹੋਣ ਡੇ, ਇੱਕ ਨਾਨਕੇ ਤੇ ਇੱਕ ਦਾਦਕੇ।
ਫਿਰ ਜਿਹੜੇ ਉਹ ਪਾ ਲਏ, ਫਿਰ ਉਹ ਵੇਖੀ ਜਾਣੇ, ਉਹਨਾਂ ਮੁੜ ਕੇ ਨਾ ਪਾਉਣੇ।
ਤੇ ਓਹੋ ਇਹ ਵੀ ਮਨਜੀਤ ਤਾਂ ਚੱਕਰ ਫੇ
ਵੀ
ਹਾਂ।
ਹੈ, ਇਹ ਬੜਾ ਚੱਕਰ ਵਾ।
ਇੱਕ ਤੇ ਇਹ ਬੜਾ ਵੱਡਾ ਰੱਟਾ ਵਾ।
ਜੇ ਪਹਿਲਾ ਵਲੋਗ ਪੈ ਗਏ ਸੂਟਾਂ 'ਚ ਤੇ ਦੂਸਰੇ ਵਿਆਹ, ਓਹੋ ਫਿਰ ਚੱਕਰ ਪੈ ਗਿਆ।
ਨਹੀਂ, ਇੱਕ ਆਪਣੇ ਜਿਹੜਾ ਸਗਨ ਵਾਲਾ ਗਾਊਨ ਵਾ ਨਾ,
ਨਹੀਂ, ਕੋਈ ਨੀ, ਮੈਂ ਪਾ ਲੂੰਗੀ।
ਨਹੀਂ ਮਾਂ ਮੇਰੀ ਗੱਲ ਸੁਣ, ਮਾਂ ਮੇਰੀ ਗੱਲ ਸੁਣ,
ਉਹਦੀ ਕੇਨ ਲਵਾ ਦਈਏ ਹਨਾ, ਉਹ ਪਾ ਸਕਦੀ ਹੈ ਨਾ ਉੱਥੇ।
ਇਹ ਮੇਰੀ ਮਾਂ
ਹਾਂ, ਵਾਧੂ ਉੱਥੇ ਤੇ ਚੱਲਣੇ ਇਹੋ ਜਿਹੇ ਆ।
ਇੱਕ ਰੈੱਡ, ਇੱਕ ਰੈੱਡ ਹੈਗਾ।
ਸਾਗਰ ਨੇ ਵੀ ਹੈਗਾ ਵਾ ਗੌਨ।
ਆ ਵੇਖ ਲਓ ਜੀ, ਸੂਟਾਂ ਦੀ ਫਿਕਰ ਪੈ ਵੀ ਗਈ ਆ।
ਆਹੋ ਆਹੋ,
ਨਹੀਂ ਨਹੀਂ, ਉਹ ਵੀ ਚੱਲਣਾ ਮਨਜੀਤ ਦਾ
ਚਲੋ ਜੀ,
ਭਾਰੇ ਸੂਟ
ਸੋਹਣਾ ਲੱਗਣਾ।
ਹੁਣ ਅਸੀਂ ਜਾਂਦੇ ਪਏ ਆ ਜੀ ਗੁਰੂ ਮਹਾਰਾਜ ਦੇ ਘਰੇ।
ਬਥੇਰੇ ਆ, ਵਰੀ ਵਾਲੇ ਸੂਟ ਕਿੰਨੇ ਭਾਰੇ ਆ।
ਅੱਜ ਸਾਰਾ ਪਰਿਵਾਰ ਗੁਰਦੁਆਰਾ ਸਾਹਿਬ ਚੱਲੇ ਦਰਸ਼ਨ ਕਰਨ। ਸੋ ਜੀ ਰਾਹ 'ਚ ਜਾਂਦੇ ਅਸੀਂ ਥੋੜਾ ਜਿਹਾ ਹਾਸਾ ਠੱਠਾ ਕਰ ਲਿਆ।
ਹਾਂ, ਮਨਜੀਤ ਨਾਲ
ਮਨਜੀਤ ਤੇ ਜ਼ਿਆਦਾ ਸੀਰੀਅਸ ਲੈ ਗਈ।
ਮੈਂ ਨਹੀਂ ਪਰ ਸੋਚਿਆ ਵੀ ਇੰਨਾ ਜ਼ਿਆਦਾ।
ਸੀਰੀਅਸ ਹੋ ਜੂਗੀ।
ਆਹੋ,
ਉਹਨੇ ਦਿਲ ਤੇ ਹੀ ਲਾ ਲਈ।
ਉਹਨੇ ਜ਼ਿਆਦਾ ਦਿਲ ਤੇ ਲਾ ਲਈ।
ਚਲੋ ਕੋਈ ਨਹੀਂ,
ਗੱਲ ਦਿਲ ਤੇ ਲੱਗੀ ਏ, ਤੇਰਾ ਹਾਸਾ ਹੋ ਗਿਆ।
ਸਾਡੀ ਜਾਨ ਤੇ ਬਣੀ ਏ, ਸਾਡੀ ਜਾਨ ਤੇ ਬਣੀ ਏ, ਤੇਰਾ ਹਾਸਾ ਹੋ ਗਿਆ।
ਆਹੋ,
ਹਾਂ
ਚਲੋ ਕੋਈ ਨਹੀਂ, ਹੋ ਜਾਂਦਾ ਕਦੀ ਕਦੀ। ਚਲੋ ਜੀ ਹੁਣ ਚੱਲੀਏ।
ਹਾਏ, ਫੇਰ ਲੱਗੀ।
ਹਾਂ, ਨਹੀਂ ਸੱਚੀ ਵੀ ਨਹੀਂ ਮੈਂ।